ਰਾਜਾ ਤੇਰੇ ਚ ਹੌਸਲੇ ਆ ਪੁੱਤਰ ਓਏ।
ਹਾਂਜੀ, ਵਧੀਆ ਵਧੀਆ। ਅੱਛਾ, ਮੇਰੀ ਫੋਟੋ ਵੀ ਆਈ ਜਾਂਦੀ ਹੈ। ਹਾਂ, ਠੀਕ ਹੈ, ਵਧੀਆ ਬਾ, ਠੀਕ ਹੈ, ਵਧੀਆ।
ਵੀਡੀਓ ਬਣਾਉਂਦਾ ਤੇਰੀ। ਤੇਰਾ ਫੈਨ ਆ ਇਹ, ਤੇਰਾ ਫੈਨ ਆ ਇਹ ਮੁੰਡਾ।
ਗੁਰੂ ਘਰ ਜਾਣਾ ਹੈ। ਹਾਂ ਹਾਂ।
ਜਿਵੇਂ ਚਾਣਾ ਗੁਲਗੁਲੇ ਉਹਨੂੰ ਦਿੱਤੇ ਸੀ, ਉਵੇਂ ਇਹਨੂੰ ਦੇਣੇ ਆ।
ਹਾਂ,
ਉਹ ਨਹੀਂ, ਉਹ ਆਏ ਨਹੀਂ, ਉਹਨੂੰ ਨਾਲ ਲੈ ਕੇ ਚੱਲੂ ਗੁਰੂ ਘਰ। ਫਿਰ ਹੁਣ ਬੈਠਾ ਨਹੀਂ ਜਾਣਾ ਉਹ।
ਬਿਠਾਵਾਂਗੇ ਕਿੱਥੇ? ਬਿਠਾਵਾਂਗੇ ਕਿੱਥੇ?
ਆਹੋ, ਥਾਂ ਹੈ ਨਹੀਂ ਨਾ।
ਹਾਂ,
ਤੇਰੇ ਕੋਲ ਬਿਠਾਉਣਾ ਮਗਰ।
ਉਹਨਾਂ ਨੂੰ ਸਾਡੇ ਕੋਲ ਤਾਂ ਥਾਂ ਹੈ ਨਹੀਂ। ਉੱਤੇ ਪਾ ਦਿਓ, ਉੱਤੇ ਛੱਤ ਤੇ ਬੈਠ।
ਆ ਦੇਖ, ਅਸੀਂ ਵੀ ਚਾਰ ਬੈਠੇ ਆ, ਤੁਸੀਂ ਵੀ ਚਾਰ ਬਹਿ ਜਾਓ ਜੀ ਯਾਰ।
ਹਾਂ
ਕਿ ਨਹੀਂ ਬਿਠਾ ਦਈਏ ਕਿ ਰਹਿਣ ਦੀ?
ਡਿੱਗੀ ਚ ਵਾੜ ਦਿੰਦੇ ਬਸ, ਡਿੱਗੀ ਚ।
ਹਾਂ, ਉਹ ਵੀ ਠੀਕ ਆ।
ਉਹ ਵੀ ਠੀਕ ਆ ਨਾ?
ਡਿੱਗੀ ਤਾਂ ਹੈ ਨਹੀਂ ਇਹਦੇ,
ਠੀਕ ਤਾਂ ਹੈ ਨਹੀਂ ਮਗਰ
ਹੈਗੀ ਆ ਡਿੱਗੀ।
ਛੋਟੀ ਆ।
ਬੈਠੂਗਾ ਕਿੱਥੇ ਉਹ?
ਹਾਂ,
ਉੱਤੇ ਬੰਨ ਦਿੰਦੇ ਰੱਸਾ ਪਾ ਕੇ।
ਲੈ ਇਹ ਕੱਪੜੇ
ਮੈਂ ਕਿਹਾ ਸਾਨੂੰ ਕੋਟ ਦੇਣਾ ਆ, ਆਪ ਤੂੰ ਟੀ ਸ਼ਰਟ 'ਚ ਫਿਰਦਾ।
ਮੈਂ ਪਹਿਲਾਂ ਪਾਇਆ ਹੈ।
ਲੈ ਲੂ ਲੈ ਲੂ ਟਾਈਮ ਦਾ ਗਿੱਲਾ ਕਰੀ ਫਿਰਦਾ
ਪਾਇਆ ਹੋਇਆ ਹੀ ਇਹਨੇ।
ਤੁਸੀਂ ਅੱਜ ਜਿੱਤੋਗੇ?
ਹੈ। ਅਸੀਂ ਅੱਜ ਜਿਤਾਉਣ ਜਾਣਾ ਟੀਮਾਂ।
ਅੱਛਾ, ਤੁਸੀਂ ਜਿੱਤੋਗੇ?
ਰੇਡਰ ਰਾਜਾ ਰੇਡਰ ਹੈ।
ਤੁਸੀਂ ਜਿੱਤੋਗੇ ਤਾਂ ਲੈ ਕੇ ਆਉਂਗਾ ਨਾਮ।
ਜੇ ਤੂੰ ਸਾਡੇ ਨਾਲ ਤੇ ਜਿੱਤੇ ਪਹਿਲੇ ਜਿੱਤੇ ਪਏ ਆ।
ਓਏ ਅੱਜ ਰਾਜਾ ਰੇਡਰ ਭਾਇਆ ਨਾ, ਬਾਹਰੋਂ ਦਾ ਪਾਇਆ ਜੋਤੀ ਨੇ ਰੇਡਰ ਰਾਜਾ।
ਮੇਰੀ ਗੱਲ ਸੁਣ, ਅੱਜ ਖੇਡਣੀ ਕਬੱਡੀ ਉੱਥੇ ਆਪਾਂ।
ਟੌਪ ਦਾ ਪਲੇਅਰ ਆ ਰਾਜਾ।
ਜੱਫੇ ਲਾਏਗਾ?
ਉਹ ਤੇ ਉਹ ਗੱਤਕਾ ਖੇਡਣਾ ਹੈ।
ਜੱਫੇ ਲਾਏਗਾ?
ਇਹ ਆ ਪੁਰਾਣਾ ਪਲੇਅਰ।
ਕਬੱਡੀ ਖੇਡਣੀ। ਹਾਂ।
12 ਵਾਲੀ ਮਸ਼ੀਨ ਆ ਇਹ, 12 ਵਾਲੀ ਮਸ਼ੀਨ।
ਮੈਂ ਤਾਂ ਗੱਲ ਜਿਹੜੀ ਕਹਿੰਦਾ ਪਾਰ ਹੋ ਜਾਂਦੀ ਆ।
ਹਾਂ, ਅੱਜ ਜਜਮੈਂਟ ਭਾਰੀ ਹੋਣੀ ਆ ਪੂਰੀ।
ਜਿੱਤੋਗੇ ਤਾਂ ਜਿੱਤੋਗੇ।
ਚੰਡ।
ਅੱਜ ਨਹੀਂ ਬੋਲਦਾ, ਨਹੀਂ ਬੋਲੂ ਇਹਨੇ ਸਾਲੇ ਗਾਣਾ।
ਸੱਚ ਉੱਥੇ ਜਾਣਾ, ਉੱਥੇ ਸਾਰੇ ਨੇ ਗਾਉਣੇ, ਗਾਲ ਨਹੀਂ ਕੱਢਣੀ।
ਨਾ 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 ਨਾ, ਬਿਲਕੁਲ ਨਹੀਂ।
ਉਹਦਾ
ਜਿਵੇਂ ਬੱਕਰੇ ਬੱਕਰੇ ਦਾ ਝਟਕਾ ਨਹੀਂ ਲਾਉਂਦੇ, ਉਵੇਂ ਗੱਲ ਲਾ ਦੇਣੀ ਇਹਨੇ।
ਹਾਂ ਹਾਂ, ਨਾ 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 ਨਾ, ਜਾਣਾ ਆਪਾਂ।
ਉਹਦਾ ਉਹਦਾ ਵੱਢ ਦਿੰਦੇ ਨੇ ਵਿਚਾਲੋਂ।
ਮੈਂ ਜਾ ਕੇ ਅੱਗੇ ਵੀ ਜਾ ਕੇ ਆਉਂਦਾ ਰਿਹਾ। ਮੈਂ ਤਾਂ ਗਿਆ ਅੱਗੇ ਵੀ ਨਾ।
ਇਹ ਤਾਂ ਸਾਰੇ ਉੱਧਰ ਕਰਾ ਦੇ।
ਜਿਹੜਾ ਸਰੋਪਾ ਪਾਇਆ ਹੈ ਨਾ ਗੱਲ ਚ ਸੰਤਰੀ, ਇਹਦਾ ਪ੍ਰਭਾਵ ਆ ਤੇਰਾ।
ਹਾਂ,
ਨਹੀਂ, ਪ੍ਰਭਾਵ ਨਹੀਂ ਸੀ ਤੇਰਾ।
ਹਾਂ,
ਇਹ ਤਾਂ ਠੀਕ ਹੈ। ਮੈਂ ਉਹ ਹਾਰ ਕੇ ਮੈਂ ਲਾਂਗਰੀ ਵੀਰੇ ਨੂੰ ਕਿਹਾ, ਮੈਂ ਕਿਹਾ ਯਾਰ ਦੇਖ, ਮੈਂ ਜਾਣਾ ਕੰਮ।
ਅੱਛਾ,
ਗਾਣੂ ਤੈਨੂੰ ਮੈਂਬਰ ਚ ਖੜਾ ਕਰ ਲਾ।
ਨਾ ਜੀ, ਇਹੀ ਠੀਕ ਆ। ਅਸੀਂ ਨਾ ਨਾ, ਸਾਨੂੰ ਤਾਂ ਕਈ ਤੁਹਾਨੂੰ ਪੁੱਛ ਕੇ ਜਦੋਂ ਰੋਟੀ ਨਹੀਂ ਖਾਣ ਦਿੰਦੇ, ਕਹਿ ਦਿੰਦੇ ਆ ਜਾਓ ਜੀ। ਨਾ, ਸਾਨੂੰ ਨਹੀਂ ਲੋੜ ਇਸ ਨੂੰ ਠੀਕ।
ਨਹੀਂ, ਪਰ ਇਹ ਗੱਲ ਆ, ਤੇਰਾ ਪ੍ਰਭਾਵ ਵੱਧ ਪਊਗਾ। ਹਾਂ,
ਬਿਲਕੁਲ ਨਹੀਂ, ਇਹ ਕੰਮ ਤਾਂ ਕਰਨਾ ਹੀ ਨਹੀਂ ਅਸੀਂ।
ਸਿਆਸਤ ਚ ਆਉਣਾ ਨਹੀਂ ਤੂੰ?
ਕਾਜ ਮੈਂ ਨਹੀਂ ਆਉਂਦਾ।
ਸਿਆਸਤ ਚ।
ਐ ਤਾਂ ਵੋਟ ਪਾਏ ਉਹਨਾਂ ਆਪਦੇ ਘਰੇ ਆ ਜਾਂਦੇ ਹੁੰਦੇ ਆ ਬਸ।
ਠੀਕ ਆ। ਪੈਸੇ ਤਾਂ ਨਹੀਂ ਲੈਂਦਾ ਵੋਟਾਂ ਵਾਲਿਆਂ ਤੋਂ?
ਅਸੀਂ ਕਾਹਤੋਂ ਲਈ? ਫਿਰ ਉਹੀ ਗੱਲ ਹੈ, ਇਹ ਲੜਾਈ ਵਾਲੀ ਗੱਲਾਂ ਕਰੀ ਜਾਂਦੇ ਆ। ਪੈਸੇ ਲਵਾਂਗੇ? ਅਸੀਂ ਆਪਣੀ ਫ੍ਰੀ ਵੋਟ ਪਾਉਂਦੇ ਆ।
ਫਰੀ। ਪਤਾ ਕੀ, ਲੋਕ ਵਿੱਚ ਬੋਤਲਾਂ ਤੇ ਵਿਕ ਜਾਂਦੇ ਆ।
ਅਸੀਂ ਬੋਤਲ ਵੀ ਨੇ ਕਤਲ ਪਾਇਆ ਬਈ। ਦੇਖੋ ਕਿਵੇਂ ਬੋਲਦਾ ਹੈ, ਆ ਦੇਖੋ ਕਿਵੇਂ ਬੋਲਦਾ ਹੈ।
ਨਹੀਂ, ਜਿਵੇਂ ਕਈ ਲੋਕ ਪੈਸੇ ਲੈ ਲੈਂਦੇ ਆ, ਰਾਸ਼ਨ ਲੈ ਲੈਂਦੇ ਆ।
ਅਸੀਂ ਨਹੀਂ ਲੈਂਦੇ, ਅਸੀਂ ਕਾਹਤੋਂ ਲਈਏ? ਆ ਦੇਖ ਲਓ ਬੋਲਦੇ ਕੀ ਬੋਲੀ ਜਾਂਦੇ ਆ ਇਹ।
ਉਹ ਤੈਨੂੰ ਹੱਸਦੇ ਆ।
ਹਾਂ, ਅੱਛਾ ਅੱਛਾ ਅੱਛਾ
ਮਜ਼ਾਕ ਕਰਦੇ ਆ, ਮਜ਼ਾਕ ਕਰਦੇ ਆ।
ਹਾਂ, ਯਾਰੀ ਆ ਤੇਰੇ ਨਾਲ ਆਪਣੀ ਯਾਰੀ।
ਅੱਛਾ, ਮਜ਼ਾਕ ਕਰਦੇ ਆ। ਅਬ ਠੀਕ ਆ, ਹਾਂ ਠੀਕ।
ਹਾਂ,
ਟੋਲੇ ਵਾਲੀ ਯਾਰੀ ਹੈ ਤੇਰੇ ਨਾਲ।
ਅੱਛਾ, ਮੈਂ ਅੱਛਾ, ਠੀਕ ਆ, ਠੀਕ ਠੀਕ ਆ।
ਤੇਰੇ ਨਾਲ ਪਿਆਰ ਆ, ਆਪਾਂ ਤੇਰੇ ਨਾਲ ਹਾਸਾ ਮਜ਼ਾਕ ਕਰ ਲਈਦਾ।
ਹਾਂ, ਠੀਕ ਆ।
ਇਹਨਾਂ ਨੂੰ ਨੀ ਕਿਸੇ ਨੂੰ ਬੁਲਾਉਂਦੇ, ਇਹ ਆਕੜਦੇ ਆ।
ਮੈਂ ਤਾਂ ਜਦੋਂ ਤੋਂ ਬਾਹਰੋਂ ਗਿਆ ਸੀ, ਮੈਂ ਤਾਂ ਤੈਨੂੰ ਚੇਤੇ ਕਰਦਾ ਰਿਹਾ ਵੀ ਕਦੋਂ ਆਊਗਾ, ਮੈਨੂੰ ਮਿਲੂਗਾ।
ਆਏ ਹਾਏ ਓਏ,
ਬਾਹਰੋਂ ਹੁਣੀ ਆਇਆ 15 ਦਿਨ ਆਏ।
ਕਿਉਂ ਯਾਰ, ਤੂੰ ਕਿ ਭਰਾਵਾਂ ਦਾ ਪਿਆਰ ਹੁੰਦਾਗਾ।
ਅੱਜ ਮੇਰਾ ਰੇਡੀਓ ਤੇ ਤਾਂ ਨਹੀਂ ਗੱਲ ਭਰ ਲਈ ਕਿਤੋਂ?
ਰੇਡੀਓ 'ਚ ਗੱਲ ਤਾਂ ਨੀ ਭਰ ਲਈ
ਉਹ ਨਹੀਂ ਨਹੀਂ, ਅੱਛਾ ਠੀਕ ਆ।
ਜਾਂਦੀ ਯਾਰ ਕੁੜੀਆਂ।
ਤਾਂ ਹੀ ਇਹਨੂੰ ਬਾਹਰ ਲੈ ਕੇ ਗਈ।
ਤੂੰ ਨਾ ਬੋਲ ਪੜ ਕੇ ਨਾਲ ਬੈਠਾ।
ਐ ਮੈਂ ਧਾਲ ਮਾਰੇ ਇੱਧਰ। ਸਹੀ ਗੱਲ ਆ।
ਉਹ ਵਾਹ ਵੀ ਵਾਹ।
ਅੱਛਾ ਅੱਛਾ,
ਰਾਜੇ, ਕਿਹੜਾ ਪਲੇਅਰ ਵਧੀਆ ਲੱਗਦਾ ਕਬੱਡੀ ਦਾ ਫਿਰ?
ਤੂੰ ਤਾਂ ਤੈਨੂੰ ਕਰਦੇ ਮੈਂ ਮੈਨੂੰ ਹੋਰ ਦੇਖਣ।
YouTube ਤੇ ਜਿਹੜਾ ਉਹ ਲਾਈਵ ਚੱਲ ਰਿਹਾ ਹੈ, ਤੁਸੀਂ ਇਹ ਚੈਨਲ ਨੂੰ ਸਬਸਕ੍ਰਾਈਬ
ਜਲਾਲ ਵੀ ਟੈਂਡਰ ਵੀ ਕਰਾ ਰਿਹਾ ਉਹਦੇ ਪਿੰਡ।
ਹਾਂ,
ਵੀ ਕਰਨਾ ਹੈ ਤੇ ਇਸ ਚੈਨਲ ਤੇ ਜਾ ਕੇ ਲਾਈਵ ਆਨੰਦ ਵੀ ਮਾਣ ਸਕਦੇ ਹੋ।
ਭਲੱਖਾਂ ਤਾਂ ਸਿਰ ਹੀ ਹੋਣਾ ਫਿਰ।
ਇੰਸਟਾਗ੍ਰਾਮ ਤੇ, YouTube ਤੇ ਫੇਸਬੁੱਕ।
ਐਤਕੀ ਲਾਉਂਗਾ। ਹਾਂ ਹਾਂਜੀ।
ਉਧਰ ਫੋਟੋ ਨਹੀਂ
ਸਲਮਾਨ ਖਾਨ ਰਾਜ ਨੀ ਬਲਦ।
ਅੱਜ ਹੋ ਗਏ 11 ਤਰੀਕ ਨੂੰ ਭਜਾਉਣੀ
18 ਨੂੰ।
18 ਨੂੰ। ਹਾਂ, 18 ਨੂੰ।
ਹਾਂ,
ਕਿ ਮੈਂ ਕਿਹਾ ਜੋ ਪਿੰਡ ਚਲੇ ਜਾਂਦਾ, ਮੈਂ ਕਿਹਾ ਬਜ਼ੁਰਗ ਆ ਉਹ ਬੁੜਾ, ਮੈਂ ਕਿਹਾ ਬੁੜਾ
ਇਹ ਤੂੰ ਬੰਦਾ ਜ਼ਿੰਮੇਵਾਰ ਆ ਯਾਰ, ਤੂੰ ਮਿਹਨਤੀ ਬੰਦਾ ਤੂੰ, ਤੇਰੇ ਤੇ ਮਾਣ ਆ ਪਿੰਡ ਨੂੰ ਤੇਰੇ ਤੇ।
ਆਇਆ ਤਾਂ
ਹਾਂ,
ਹਾਂ, ਇਹ ਕਿਰਪਾ ਕਰੋ।
ਹੁਣ ਕਹੇ ਬਤਾ ਦੇ।
ਹਾਂ, ਲਾਇਸੈਂਸ ਬਣਾਓ, ਉਹ ਮੈਂ ਜਥੇਦਾਰ ਹੋਊਗਾ ਤੁਹਾਡਾ ਅੱਜ।
ਉਹ ਰਾਜਿਆ, ਤੇਰੇ ਚ ਹੌਸਲੇ ਆ ਪੁੱਤਰ ਓਏ।
ਆਏ ਕੰਮ ਕਰੋ ਕਰਾਂ ਲੈ, ਮੈਂ 200 ਰੁਪਇਆ ਹੁਣੀ ਫੜ ਲਾ, ਲਾਇਸੈਂਸ ਬਣਾ ਕੇ ਬਣਾ ਕੇ।
ਲਾਇਸੈਂਸ ਬਣਾ ਤੂੰ ਮੁੰਡੇ ਦਾ।
200 ਚ ਨਹੀਂ, 2 ਲੱਖ ਲੱਗਦਾ ਲਾਇਸੈਂਸ ਦਾ।
2 ਲੱਖ ਲੱਗਦਾ, 200 ਰੁਪਇਆ ਲੱਗਦਾ,
ਹਾਂ।
ਹਾਂ, 2 ਲੱਖ ਵਰਗਾ ਹੀ ਆ ਤੂੰ ਕਿ 2 ਲੱਖ ਵਰਗਾ ਹੀ ਆ 200 ਦਸਾਂ ਨੌ ਦੀ ਕਿਰਤ ਕਮਾਈ ਆ ਤੂੰ ਕਿ।
2 ਲੱਖ ਵੱਧ ਗਏ, 2 ਲੱਖ ਪਰ ਗਈ ਹੈ। ਹਾਂ,
ਹਾਂ
ਬਾਕੀ ਮੋੜ ਕੇ ਜੇਲ੍ਹ ਚ ਬੜਾ 15 ਲੱਖ ਵਰਗਾ।
ਤੋਰੀ ਫੜਾਓ ਜਾ ਰਾਜੇ।
ਹਾਂ,
ਹਾਂ ਹਾਂ, ਚੱਲਦੇ ਫਿਰ ਇਟਲੀ ਨੂੰ।
ਹਾਂ, ਤੇ ਮੇਰੇ ਫਿਰ ਆਹ ਇਹ ਚੋਲਾ ਮੈਂ ਕਿੱਥੋਂ ਲਊਂਗਾ?
ਚਲੋ। ਹਾਂ, 1400 ਇਕੱਠਾ ਕਰੋ, 14 ਲੱਖ
ਚੰਗਾ, ਠੀਕ ਆ,
ਚੋਲਾ ਤੈਨੂੰ ਮੈਂ ਦਊਂਗਾ, ਮੈਂ ਦਊਂ ਚੋਲਾ ਤੈਨੂੰ।
ਹੋ ਗਿਆ।
ਠੀਕ ਆ।
2 ਲੱਖ ਦਾ ਤਾਂ ਹੱਲ ਹੋਵੇ ਕੱਲ।
ਵਾਹ ਜੀ ਵਾਹ, ਧੰਨਵਾਦ ਜੀ ਤੁਹਾਡਾ, ਧੰਨਵਾਦ। ਉਹ ਯਾਰ ਮੈਂ ਟਾਈਮ ਬੜਾ ਲੱਗ
10 ਲੱਖ ਦਾ ਹੱਲ ਕਰੋ ਹੁਣ।
ਜਾਂਦੀ ਹੈ, ਬੱਚਿਆਂ ਨੇ ਦਿਖਾ ਕੇ ਸ਼ਕਲ ਦਾ 10 ਮਿੰਟ ਤਾਂ ਲੱਗ ਹੀ ਜਾਂਦੇ।
1400 ਇਕੱਠਾ ਕਰੋ ਤੇ 14 ਲੱਖ ਵਰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਲੌਗ ਆਪਾਂ ਪਹਿਲਾਂ ਨਹੀਂ ਸਟਾਰਟ ਕਰ ਪਾਏ, ਮੈਂ ਪਹਿਲਾਂ ਕਲਿੱਪਾਂ ਪਾਈਆਂ, ਗੱਡੀ ਦੇ ਵਿੱਚ ਆ ਰਹੀ ਸੀ। ਸੋ ਆਪਾਂ ਇੱਥੋਂ ਵਲੌਗ ਸਟਾਰਟ ਕਰਨ ਲੱਗੇ ਆ ਤੇ ਮੁਕਾਬਲੇ ਵਾਲੀ ਜਗ੍ਹਾ ਤੇ ਪਹੁੰਚ ਗਏ ਆਪਾਂ। ਤੁਸੀਂ ਦੇਖ ਸਕਦੇ ਹੋ ਸਟੇਜ ਇੱਧਰ ਸੰਗਤ ਲਈ ਬੈਠਣ ਨੂੰ ਬਣਾਇਆ ਹੋਇਆ, ਪਿੱਛੇ LED ਆ ਤੇ ਮਹੱਲਾ ਨਿਕਲਿਆ ਹੋਇਆ ਵਾ। ਉਸ ਤੋਂ ਬਾਅਦ ਜਦੋਂ ਮਹੱਲਾ ਸੰਪੂਰਨ ਹੋ ਗਿਆ, ਉਸ ਤੋਂ ਬਾਅਦ ਆਪਣੇ ਮੁਕਾਬਲੇ ਸਟਾਰਟ ਹੋਣਗੇ। ਤੇ ਭਾਈ ਬਚਿੱਤਰ ਸਿੰਘ ਗੱਤਕਾ ਅਖਾੜਾ ਹਠੂਰ ਦੀ ਅੱਜ ਹੈਗੀ ਜੱਜਮੈਂਟ ਗੁਰਦੁਆਰਾ ਭੱਠਾ ਸਾਹਿਬ। ਇਹ ਦੇਖਦੇ ਹਾਂ ਕਦੋਂ ਕੁ ਤੱਕ ਮੁਕਾਬਲਾ ਸਟਾਰਟ ਹੁੰਦਾ ਵਾ। ਤੇ ਮੀਂਹ ਵੀ ਆ ਰਿਹਾ ਵਾ ਕਾਫੀ, ਤੇ ਇੰਨਾ ਨਹੀਂ ਮਤਲਬ ਸਟੇਜ ਭਿੱਜ ਚੁੱਕੀ ਆ। ਤੇ ਦੇਖਦੇ ਹਾਂ ਕਦੋਂ ਮੁਕਾਬਲਾ ਸਟਾਰਟ ਹੁੰਦਾ ਵਾ, ਤੇ ਤੁਹਾਨੂੰ ਵੀ ਦਿਖਾਉਣਾ ਨਾਲ ਨਾਲ। ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਲਾਈਕ ਕਮੈਂਟ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਤਾ ਜਾ ਰਿਹਾ ਜੀ। ਵੱਡੇ ਉਪਰਾਲੇ ਜਿਹੜੇ ਆ ਜੀ, ਅੱਜ ਇੱਥੇ ਵਿਰਸਾ ਸਵਾਲ ਗੱਤਕਾ ਕੱਪ ਦੇ ਵਿੱਚ ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ, ਉਹਦੇ ਵਿੱਚ ਜਿਨ੍ਹਾਂ ਸ਼ਖਸੀਅਤਾਂ ਨੇ ਆਪਣਾ ਰੋਲ ਅਦਾ ਕੀਤਾ, ਸਵੇਰ ਤੋਂ ਜਿਹੜੀਆਂ ਸੇਵਾਵਾਂ ਨਿਭਾਈਆਂ ਨੇ, ਉਸ ਟੀਮ ਦਾ ਅੱਜ ਸਨਮਾਨ ਜਿਹੜਾ ਹੈ ਵਿਰਸਾ ਫੁੱਟਬਾਲ ਗੱਤਕਾ ਕੱਪ ਦੀ ਮੰਚ ਤੋਂ ਕੀਤਾ ਜਾ ਰਿਹਾ ਹੈ।
ਉਹ ਮੇਰੀ ਫਰੂਟੀ ਕੌਣ ਚੱਕ ਕੇ ਲੈ ਗਿਆ ਓਏ? ਉਹ ਮੇਰੀ ਫਰੂਟੀ ਲੈ ਗਿਆ ਕੋਈ ਜਾ ਕੇ ਓਏ।
ਆ ਲਓ ਪੀ ਲੋ ਬਾਪਾ ਜਾਓ ਤੈਨੂੰ ਦੇਣੀ।
ਨਹੀਂ, ਮੈਂ ਨਹੀਂ ਨਾ।
ਇੱਕ ਚੜ੍ਹਦੀ ਕਲਾ ਜੈਕਾਰਾ ਛੱਡੀਏ ਜੀ, ਬੋਲੇ ਸੋ ਨਿਹਾਲ। ਭੈਣੋ, ਆਵਾਜ਼ ਨਹੀਂ ਤੁਹਾਡੇ ਵੱਲੋਂ।
ਓਏ ਮੁੰਡਾ ਪੁੱਤ ਖਾਣ ਨੂੰ ਭੁੱਖ ਲੱਗੀ ਪਈ ਆ। ਕੀ ਖਾਣਾ
ਦਿੰਦਾ ਨਹੀਂ ਮੈਂ।
ਦੀਂਦਾ ਨੀ?
ਆ ਚਾਰ ਮੈਚ ਬਾਕੀ ਆ।
ਬਿਸਕੁਟ ਨਹੀਂ ਖਾਣਾ।
ਜੋ ਸਿੰਘਾਂ ਦੇ ਨਾਲ ਬੜੀ ਚੜ੍ਹਦੀ ਕਲਾ ਦੇ ਨਾਲ ਸਾਡੇ ਬਾਪੂ ਜੀ ਸਾਡੇ ਨਾਲ ਖੜਦੇ ਆ। ਲਓ ਜੀ ਲਓ। ਬੋਲੇ ਸੋ ਨਿਹਾਲ।
ਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੁਕਾਬਲਾ ਹੋ ਗਿਆ ਜੀ ਸਮਾਪਤ। ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਵਧੀਆ ਪ੍ਰੋਗਰਾਮ ਹੋਇਆ ਵਾ ਤੇ ਫਸਟ, ਸੈਕੰਡ, ਥਰਡ ਪੋਜੀਸ਼ਨਾਂ ਤੁਹਾਨੂੰ ਦੱਸ ਦਿੰਦੇ ਆ। ਫਸਟ ਅਕਾਲ ਸਾਹਿਬ ਲੁਧਿਆਣੇ ਤੋਂ ਤੇ ਸੈਕੰਡ ਆਈ ਆ ਕੁਰਾਲੀ, ਥਰਡ ਆਈ ਆ ਅਮਿਤੋਜ ਗੱਤਕਾ ਗਰੁੱਪ ਅੰਮ੍ਰਿਤਸਰ ਤੋਂ। ਤੇ ਮੁਕਾਬਲਾ ਬਹੁਤ ਵਧੀਆ ਹੋਇਆ। ਜੱਜਮੈਂਟ ਸੀਗੀ ਭਾਈ ਬਚਿੱਤਰ ਸਿੰਘ ਗੱਤਕਾ ਅਖਾੜਾ ਹਠੂਰ ਦੀ। ਸੋ ਵਲੌਗ ਨੂੰ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦਾ ਤੁਹਾਨੂੰ ਅਗਲੇ ਵਲੌਗ ਦੇ ਵਿੱਚ 23 ਤਰੀਕ ਨੂੰ, ਜਿੱਥੇ ਆਪਾਂ ਖੇਡਣਾ ਵਾ ਡੱਲੇ। ਤੇ ਬਣੇ ਰਹੋ ਤੁਸੀਂ ਚੈਨਲ ਨਾਲ, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।